ਸਾਰਿਆਂ ਨੂੰ ਭੁੱਖ ਲੱਗੀ, ਫਤਿਹਗੜ੍ਹ ਸਾਹਿਬ ਜਾ ਰਹੇ ਸੀ। ਇਹ ਹੋ ਸਕਦਾ ਸੀ ਬਸੀ ਪਠਾਣਾ ਖੜ ਕੇ ਪੱਪੂ ਦੇ ਕੁਲਚੇ ਨਾ ਖਾਈਏ? ਬਸੀ ਪਠਾਣੇ ਦੇ ਫੇਮਸ ਪੱਪੂ ਦੇ ਕੁਲਚੇ ਅਸੀਂ ਵੀ ਖਾਣ ਆ ਰਹੇ ਹਾਂ ਜੀ। ਦੇਖੋ, ਤੁਹਾਨੂੰ ਵੀ ਦਿਖਾਉਂਦੇ ਆ।
ਚਾਰ ਇੰਚ ਚਾਹੀਦਾ ਇੱਧਰ ਨੂੰ ਲੱਗ ਕੇ ਉਹੀ ਡਿਜ਼ਾਈਨ ਆ।
ਪਲੇਨ ਵਾਲਾ।
ਨਹੀਂ, ਥੋੜਾ ਜਿਹਾ ਡਿਜ਼ਾਈਨ ਅਲੱਗ ਅਲੱਗ ਕੱਟੇ ਨਾ।
ਅਲੱਗ ਅਲੱਗ ਰੇਟ ਤੇ।
ਸੋਹਣੇ ਆ ਸੂਟ ਸਾਰੇ।
ਇਹ ਦੇਖਿਓ, ਹੋਰ ਨਹੀਂ ਪਤਾ ਲਗਾ ਉਹ ਵੇਖ ਲਓ ਯਾਰ, ਲੈਂਥ ਦੀ ਗੱਲ ਨਹੀਂ ਹੈਗੀ, ਸਿਰਫ ਚੌੜਾਈ ਦੀ। ਚੌੜਾਈ ਦੀ ਕਹਿ ਕਿ ਤੁਹਾਨੂੰ।
ਮੁਖ
ਇਹਦਾ ਉਹ ਠੀਕ ਕੀਤਾ, ਗਿੱਲਾ ਕੱਪੜਾ ਮਾਰਤਾ।
ਦੇਖੋ, ਸਾਡੇ ਬੱਚੇ ਨੇ ਨਾ ਕੋਲਡ ਡਰਿੰਕ ਪੀ ਕੇ ਆਪਣਾ ਕੱਪੜੇ ਖਰਾਬ ਕਰ ਲਏ। ਸੋਹਣਾ ਜਿਹਾ ਨਾ। ਇਹ ਦੇਖੋ, ਫਤਿਹਗੜ੍ਹ ਸਾਹਿਬ ਦੀਆਂ ਸੈਰਾਂ ਕਰਦਾ ਏ।
ਕਿ ਅੱਜ ਬਣ ਜਾਣਾ ਹਨਾ, ਤੇ ਬਣ ਜਾਣਾ।
ਸਾਡਾ ਲੱਡੂ ਫਤਿਹਗੜ੍ਹ ਸਾਹਿਬ ਦੀਆਂ ਸੈਰਾਂ ਕਰਦਾ ਏ।
ਤੁਸੀਂ ਕਿਹਾ ਤਾਂ ਹੀ ਲੈ ਲਓ।
ਹਾਂਜੀ,
ਸਾਡਾ ਉਹਨੇ ਕਿਰਨਾਂ ਨੇ ਪਾ ਦੇਣਾ ਕੱਪੜਾ ਉਹਨੂੰ, ਮੂੰਹ ਚ ਨਾ ਮਾਰ ਲਈ ਭੈਣ।
ਨਾ ਹੀ ਕਰਾਓ। ਗੱਡੀ 'ਚ ਲੱਗੇ ਨੇ ਮੂੰਹ ਮੂੰਹ ਪਰ ਲਾ ਲੈਣਾ, ਕੁਛ ਨਾ ਬਚਣਾ ਨਹੀਂ।
ਮੈਨੂੰ ਕੋਈ ਪਰਵਾਹ ਨਹੀਂ, ਮੈਂ ਡਿੱਗ ਜੂੰਗੀ ਨੇ ਆਪਣਾ ਪੂਰਾ ਜ਼ੋਰ ਲਾਇਆ ਹੋਇਆ ਇੱਧਰ ਨੂੰ ਲੱਗਦਾ ਵੀ ਮੈਂ
ਹੂੰ।
ਫਤਿਹਗੜ੍ਹ ਸਾਹਿਬ।
ਬੇਫਿਕਰੀ ਆ ਵੀ ਆਪੇ ਸੰਭਾਲਣਗੇ ਮੈਨੂੰ। ਸਿਮਰਨ ਦੇਖੋ, ਚਲੋ ਜੀ।
ਸਿਮਰਨ ਦੀ ਟੋਕਰੀ ਇੱਥੇ ਬਣਾਈ ਸੀ ਆਹ ਦੁਕਾਨ ਵਾਲੇ ਤੇ
ਆ
ਲੈ ਕੇ ਮਿਲਣੀ ਕਰਨਗੇ।
ਗਈ, ਕੰਮ ਖਰਾਬ ਕਰਦਾ, ਦੇਖ ਲੈ ਇਹਨੇ। ਹੁਣ ਕਹਿੰਦੇ ਮੈਨੂੰ ਬੋਤਲ ਚਾਹੀਦੀ ਆ।
ਡਮ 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 ਨਮ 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 ਨਮ।
ਆ
ਅਪ
ਸਨਮੁਖ ਕੋਲਡ ਡਰਿੰਕ ਬੋਟਲ ਦੀ ਜਿੱਦ ਕਰਦੀ ਹੈ ਤੇ ਦਾਦੂ
ਅਪ
ਹਾਏ,
ਦਾਦੀ ਉਹਨੂੰ ਖਿਡਾ ਰਹੇ ਆ ਕਿ ਉਹਦਾ ਧਿਆਨ ਕਿਤੇ ਹੋਰ ਚਲਾ ਜਾਵੇ।
ਅਪ। ਨਾ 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 ਨਾ।
ਨਹੀਂ, ਜਗ੍ਹਾ ਲਮਕ ਰਹੀ ਹੈ।
ਰੇਲਵੇ ਲਾਈਨ ਤੇ ਆਉਣਾ, ਘੁੰਮ ਕੇ ਆ ਗਈ ਹਨਾ।
ਹਾਂਜੀ ਪਾਪਾ।
ਓ ਮਾਈ ਗॉड।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਹਾਂਜੀ। ਅੱਛਾ।
ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਚਰਨ ਕਮਲ,
ਆਂਟੀ ਜੁੱਤੀ।
ਚਰਨ ਕਮਲ, ਚਰਨ ਕਮਲ।
ਕੀ ਮੰਗਦੀ ਆ?
ਤੇਰੇ ਦਰਸ਼ਨ ਕੋ ਜਾਈ ਬਲਿਹਾਰੇ, ਤੇਰੇ ਦਰ।
ਵਧੀਆ ਟੇਸਟੀ ਹੈ ਨਾ?
ਮੇਰੇ ਵਾਲਾ ਤੁਹਾਡੇ ਨਾਲੋਂ ਜ਼ਿਆਦਾ ਵਧੀਆ।
ਲੈ ਪਾਪਾ ਦਾ ਪਾਪਾ ਦਾ ਜ਼ਿਆਦਾ ਟੇਸਟੀ ਆ, ਸਾਨੂੰ ਵੀ ਪੀ ਵੀ ਆ।
ਅੱਛਾ, ਇਹ ਸਾਰਾ ਪੀ ਲਿਆ। ਮੇਰੇ ਵਾਲੇ ਨੂੰ ਪੀਤਾ ਸੀ ਥੋੜਾ ਜਿਹਾ ਪਤਾ
ਤੁਹਾਡੇ ਤੁਹਾਡੇ ਨਾਲੋਂ ਵਧੀਆ ਹੈ।
ਮੈਨੂੰ ਪਾ ਥੋੜਾ ਜਿਹਾ।
ਸਾਡੇ ਤੋਂ ਸੋਹਣਾ ਤਾਂ ਸਨਮੁਖ ਪੀ ਰਹੀ ਆ।
ਇਦਾਂ ਪੀ ਕੇ ਦੇਖੋ ਜੀ।
ਸਵਾਰੀ ਫਿਰ ਤੁਸੀਂ ਪਾਪਾ ਨੂੰ ਚੈੱਕ ਕਰਵਾ ਦਿਓ, ਟੇਸਟ ਕਰ।
ਆਈ ਹੂੰ ਕਰ ਲਿਆ ਉਹਨਾਂ ਨੇ।
ਹਾਂਜੀ, ਅਸੀਂ ਘੁੰਮ ਫਿਰ ਕੇ ਘਰ ਆ ਗਏ ਤੇ ਜੀ ਅਸੀਂ ਬਲੌਗ ਦੀ ਕਰਨ ਲੱਗੇ ਸੀ ਐਂਡਿੰਗ, ਬਟ ਅਸੀਂ ਬਹੁਤ ਜ਼ਿਆਦਾ ਥੱਕ ਗਏ ਤੇ ਸਾਡੀ ਸਨਮੁਖ ਨੇ ਵੀ ਸਾਨੂੰ ਬਹੁਤ ਜ਼ਿਆਦਾ ਤੰਗ ਕੀਤਾ, ਕਿਉਂਕਿ ਅਸੀਂ ਕਦੇ ਘਰ ਤੋਂ ਬਾਹਰ ਜ਼ਿਆਦਾ ਜਾਂਦੇ ਨਹੀਂ। ਐਂਡ ਸਾਡਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਕਮੈਂਟ ਬਾਕਸ ਦੇ ਵਿੱਚ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਸਾਨੂੰ ਐਪਰੀਸ਼ੀਏਟ ਕਰਿਆ ਕਰੋ। ਤੇ ਐਂਡ ਅਸੀਂ ਇੱਥੇ ਐਂਡਿੰਗ ਕਰਦੇ ਹਾਂ ਜੀ ਸਾਡੇ ਬਲੌਗ ਦੀ, ਤੇ ਸਾਡੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਸਬਸਕ੍ਰਾਈਬਰ ਜ਼ਰੂਰ ਕਰਨਾ ਜੀ। ਰੱਬ ਰਾਖਾ ਜੀ, ਬਾਏ ਬਾਏ।
ਰੱਬ ਰਾਖਾ ਜੀ, ਬਾਏ ਬਾਏ।